ਇੰਡਾ ਨੇ ਦੇਸ਼ ਦਾ ਮਾਣ ਵੀ ਵਧਾਇਆ ਹੈ। ਮਿਨਾਕੀ ਉੱਡਾ ਨੇ ਉਜ਼ਬੇਕਿਸਤਾਨ ਦੇ ਮੁੱਕੇਬਾਜ਼ ਫਰੋਜ਼ਨਾ ਫਜ਼ੀਲੋਵਾ ਨੂੰ ਹਰਾਇਆ ਅਤੇ ਹਰਾ ਕੇ 48 ਕਿਲੋ ਭਾਰ ਵਰਗ ਦੇ ਵਿੱਚ ਭਾਰਤ ਨੂੰ ਪਹਿਲਾ ਸੋਨ ਤਮਗਾ ਜਿਤਾਇਆ। ਜਦਕਿ ਅਰੰਧਿਤੀ ਚੌਧਰੀ ਤੇ ਪ੍ਰੀਤੀ ਬਿਵਾਰ ਨੇ ਆਪਣੇ ਆਪਣੇ ਫਾਈਨਲ ਮੁਕਾਬਲੇ ਜਿੱਤ ਕੇ ਗ੍ਰੇਟਰ ਨੋਇਡਾ ਦੇ ਵਿੱਚ ਆਯੋਜਿਤ ਮੁਕਾਬਲੇ ਦੇ ਆਖਰੀ ਦਿਨ ਭਾਰਤ ਦੇ ਲਈ ਤਿੰਨ ਸੋਨ ਤਮਗੇ ਜਿੱਤੇ ਨੇ। ਉਜ਼ਬੇਕਿਸਤਾਨੀ ਮੁੱਕੇਬਾਜ਼ ਨੂੰ 5 0 ਦੇ ਨਾਲ ਹਰਾਉਣ ਤੋਂ ਬਾਅਦ ਮਿਨਾਕਸ਼ੀ ਉੱਡਾ ਨੇ ਕਿਹਾ ਕਿ ਮੁਕਾਬਲੇ ਦੇ ਸ਼ੁਰੇ ਦੇ ਵਿੱਚ ਉਹ ਕਾਫੀ ਘਬराई ਹੋਈ ਸੀ ਪਰ ਦਰਸ਼ਕਾਂ ਦੀ ਭੀੜ ਨੇ ਉਸ ਦਾ ਹੌਸਲਾ ਵਧਾਇਆ ਅਤੇ ਉਸ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਅਰੰਦਿਤੀ ਚੌਧਰੀ ਨੇ ਮਹਿਲਾਵਾਂ ਦੇ 70 ਕਿਲੋ ਭਾਰ ਵਰਗ ਫਾਈਨਲ ਦੇ ਵਿੱਚ ਉਹ ਬੇਕਿਸਤਾਨ ਦੀ ਮੁੱਕੇਬਾਜ਼ ਅਜੀਜ਼ਾ ਜੋਕੀ ਰੋਵਾ ਨੂੰ ਹਰਾਇਆ ਖੜਾ ਕੇ ਉਸ ਨੇ ਦੇਸ਼ ਦੇ ਲਈ ਸੋਨ ਤਮਗਾ ਜਿੱਤਿਆ ਜਦਕਿ ਪ੍ਰੀਤੀ ਪਵਾਰ ਨੇ 54 ਕਿਲੋ ਭਾਰ ਵਰਗ ਦੇ ਫਾਈਨਲ ਮੁਕਾਬਲੇ ਦੇ ਵਿੱਚ ਇਟਲੀ ਦੀ ਸਰੀਨ ਚਾਰ ਬਰੀ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਹੈ ਇਹਨਾਂ ਤਿੰਨਾਂ ਨੇ ਭਾਰਤ ਨੂੰ ਸੌਣ ਤਮ ਦੇ ਦਵਾਈ ਨੇ ਤੇ ਹੁਣ ਤੱਕ ਵਰਲਡ ਬਾਕਸਿੰਗ ਕੱਪ ਫਾਈਨਲ 2025 ਦੇ ਵਿੱਚ ਭਾਰਤ ਨੇ ਕਿਹੜੇ-ਕਿਹੜੇ ਮੈਡਲ ਜਿੱਤੇ ਨੇ ਉਹ ਤੁਹਾਨੂੰ ਦੱਸ ਦਿੰਨੇ ਆ ਸਭ ਤੋਂ ਪਹਿਲਾਂ ਮਹਿਲਾਵਾਂ ਦੇ ਵਿੱਚ ਗੱਲ ਕਰਦੇ ਹਾਂ ਮਿਨਾਕਸ਼ੀ ਹੁੱਡਾ ਨੇ 48 ਕਿਲੋਗ੍ਰam ਵਰਗ ਦੇ ਵਿੱਚ ਦੇਸ਼ ਤੇ ਲਈ 골ਡ ਮੈਡਲ ਜਿੱਤਿਆ ਹੈ ਇਸੇ ਤਰ੍ਹਾਂ ਜੇਕਰ 51 ਕਿਲੋ ਭਾਰ ਵਰਗ ਦੀ ਗੱਲ ਕਰੀਏ ਤਾਂ ਨਿਖਤ ਜ਼ਰੀਨ ਨੇ ਭਾਰਤ ਦੇ ਲਈ 골ਡ ਮੈਡਲ ਜਿੱਤਿਆ ਹੈ ਪ੍ਰੀਤੀ ਪਵਾਰ ਨੇ ਵੀ 54 ਕਿਲੋ ਵਰਗ ਦੇ ਵਿੱਚ ਭਾਰਤ ਦੇ ਲਈ 골ਡ ਮੈਡਲ ਜਿੱਤਿਆ ਹੈ ਜੈਸਮੀਨ ਲੰਬੋਰੀਆ ਨੇ 골ਡ ਮੈਡਲ ਜਿੱਤਿਆ ਹੈ ਭਾਰਤ ਦੇ ਲਈ 57 ਕਿਲੋ ਵਰਗ ਦੇ ਵਿੱਚ ਇਸੇ ਤਰ੍ਹਾਂ ਅਰੁੰदितੀ ਚੌਧਰੀ ਨੇ ਵੀ 70 ਕਿਲੋ ਵਰਗ ਦੇ ਵਿੱਚ 골ਡ ਮੈਡਲ ਜਿੱਤਿਆ ਹੈ ਭਾਰਤ ਦੇ ਲਈ ਨੂਪੁਰ ਸ਼ਰੇਨ ਨੇ ਵੀ 골ਡ ਮੈਡਲ ਜਿੱਤਿਆ ਹੈ 80 ਪਲੱਸ ਵਰਗ ਦੇ ਵਿੱਚ ਪ੍ਰਵੀਨ ਹੁੰਡਾ ਨੇ ਵੀ 골ਡ ਮੈਡਲ ਜਿੱਤਿਆ ਹੈ 60 ਕਿਲੋ ਵਰਗ ਦੇ ਵਿੱਚ ਪੂਜਾ ਰਾਣੀ ਨੇ ਸਿਲਵਰ ਮੈਡਲ ਜਿੱਤੇ 80 ਕਿਲੋ ਵਰਗ ਦੇ ਵਿੱਚ ਤੇ ਨੀਰਜ ਫੁਗਾਟ ਨੇ ব্রੌਂਜ਼ ਮੈਡਲ ਜਿੱਤੇ 65 ਕਿਲੋ ਵਰਗ ਦੇ ਵਿੱਚ ਇਸੇ ਤਰ੍ਹਾਂ ਸ਼ਵੇਤੀ 보ਰਾ ਨੇ ব্রੌਂਜ਼ ਮੈਡਲ ਜਿੱਤੇ 75 ਕਿਲੋ ਵਰਗ ਦੇ ਵਿੱਚ ਪੁਰਸ਼ਾਂ ਦੀ ਜੇਕਰ ਗੱਲ ਕਰਦੀ ਹੈ ਤਾਂ ਪੁਰਸ਼ਾਂ ਨੇ ਵੀ ਇਸ ਵਰਲਡ ਬੌਕਸਿੰਗ ਮੁਕਾਬਲੇ ਦੇ ਵਿੱਚ 골ਡ ਮੈਡਲ ਹਾਸਲ ਕੀਤੇ ਨੇ 60 ਕਿਲੋ ਵਰਗ ਦੇ ਵਿੱਚ ਸਚੀਨ ਸਵੈਜ ਨੇ 골ਡ ਮੈਡਲ ਹਾਸਲ ਕੀਤਾ ਹਿਦੇਸ਼ ਹਿਤੇਸ਼ ਗੁਲੀਆ ਨੇ 골ਡ ਮੈਡਲ ਹਾਸਲ ਕੀਤਾ 70 ਕਿਲੋਗ੍ਰਾਮ ਵਰਗ ਦੇ ਵਿੱਚ ਜਦੂਮਾਨੀ ਸਿੰਘ ਨੇ ਸਿਲਵਰ ਮੈਡਲ ਹਾਸਲ ਕੀਤਾ ਹੈ 50 ਕਿਲੋਗ੍ਰam ਵਰਗ ਦੇ ਵਿੱਚ ਇਸੇ ਤਰ੍ਹਾਂ ਪਵਰ ਪਵਨ ਬਰਤਵਾਲ ਨੇ ਸਿਲਵਰ ਮੈਡਲ ਹਾਸਲ ਕੀਤਾ ਹੈ 55 ਕਿਲੋ ਵਰਗ ਦੇ ਵਿੱਚ ਅਭਿਨਾਸ਼ ਜੰਮਵਾਲ ਨੇ ਸਿਲਵਰ ਮੈਡਲ ਹਾਸਲ ਕੀਤਾ 65 ਕਿਲੋ ਵਰਗ ਚ ਅੰਕੁਸ਼ ਬੰਗਾਲ ਨੇ ਸਿਲਵਰ ਮੈਡਲ ਹਾਸਲ ਕੀਤਾ ਹੈ 80 ਕਿਲੋ ਵਰਗ ਦੇ ਵਿੱਚ ਨਰਿੰਦਰ ਬਰਵਾਲ ਨੇ ਸਿਲਵਰ ਮੈਡਲ 90 ਪਲੱਸ ਕਿਲੋ ਵਰਗ ਦੇ ਵਿੱਚ ਸੁਮਿਤ ਕੁੰਡੂ ਨੇ ਬ੍ਰੌਂਜ਼ ਮੈਡਲ 75 ਕਿਲੋ ਵਰਗ ਤੇ ਵਿੱਚ ਜੁਗਨੂ ਨੇ ਵੀ ব্রونز ਮੈਡਲ ਹਾਸਲ ਕੀਤਾ 85 ਕਿਲੋ ਵਰਗ ਦੇ ਵਿੱਚ ਤੇ ਇਸੇ ਤਰ੍ਹਾਂ ਨਵੀਨ ਨੇ ব্রونز ਮੈਡਲ ਹਾਸਲ ਕੀਤਾ 90 ਕਿਲੋ ਵਰਗ ਦੇ ਵਿੱਚ ਕੁੱਲ ਮਿਲਾ ਕੇ ਭਾਰਤੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਵਰਲਡ ਕੱਪ ਬਾਕਸਿੰਗ ਦੇ ਫਾਈਨਲਸ ਦੇ ਵਿੱਚ 2025 ਦੇ ਵਿੱਚ ਭਾਰਤੀ ਮਹਿਲਾਵਾਂ ਤੇ ਭਾਰਤੀ ਪੁਰਸ਼ਾਂ ਦੇ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਭਾਰਤੀ ਮੁੱਕੇਬਾਜ਼ ਮਿਨਾਕਸ਼ੀ ਹੁੱਟਾ, ਅਰੁੰਦਿਤੀ ਚੌਧਰੀ ਅਤੇ ਪ੍ਰੀਤੀ ਪਵਾਰ ਨੇ ਵਿਸ਼ਵ ਮੁੱਕੇਬਾਜ਼ੀ ਕੱਪ ਫਾਈਨਲ 2025 ਦੇ ਵਿੱਚ ਆਪਣੇ ਮੁਕਾਬਲੇ ਜਿੱਤ ਕੇ ਤਿੰਨ ਸੋਨ ਤਮਗੇ ਦੇਸ਼ ਦੇ ਨਾਮ ਕੀਤੇ ਨੇ ਅਤੇ ਇਹਨਾਂ ਤਿੰਨਾਂ ਨੇ ਦੇਸ਼ ਦਾ ਮਾਣ ਵੀ ਵਧਾਇਆ ਹੈ। ਮਿਨਾਕਸ਼ੀ ਹੁੱਟਾ ਨੇ ਉਜ਼ਬੇਕਿਸਤਾਨ ਦੇ ਮੁੱਕੇਬਾਜ਼ ਫਰੋਜ਼ਨਾ ਫਜ਼ੀਲੋਵਾ ਨੂੰ ਹਰਾਇਆ ਅਤੇ ਹਰਾ ਕੇ 48 ਕਿਲੋ ਭਾਰ ਵਰਗ ਦੇ ਵਿੱਚ ਭਾਰਤ ਨੂੰ ਪਹਿਲਾ ਸੋਨ ਤਮਗਾ ਜਤਾਇਆ ਜਦਕਿ ਅਰੰਧਿਤੀ ਚੌਧਰੀ ਤੇ ਪ੍ਰੀਤੀ ਪਵਾਰ ਨੇ ਆਪਣੇ ਆਪਣੇ ਫਾਈਨਲ ਮੁਕਾਬਲੇ ਜਿੱਤ ਕੇ ਗ੍ਰੇਟਰ ਨੋਇਡਾ ਦੇ ਵਿੱਚ ਆਯੋਜਿਤ ਮੁਕਾਬਲੇ ਦੇ ਆਖਰੀ ਦਿਨ ਭਾਰਤ ਦੇ ਲਈ ਤਿੰਨ ਸੋਨ ਤਮਗੇ ਜਿੱਤੇ ਨੇ ਉਜ਼ਬੇਕستانی ਮੁੱਕੇਬਾਜ਼ ਨੂੰ 5-0 ਦੇ ਨਾਲ ਹਰਾਉਣ ਤੋਂ ਬਾਅਦ ਮਨਾਕਸ਼ੀ ਹੁੱਡਾ ਨੇ ਕਿਹਾ ਕਿ ਮੁਕਾਬਲੇ ਦੇ ਸ਼ੁਰੂ ਦੇ ਵਿੱਚ ਉਹ ਕਾਫੀ ਕਬرائی ਹੋਈ ਸੀ ਪਰ ਦਰਸ਼ਕਾਂ ਦੀ ਭੀੜ ਨੇ ਉਸ ਦਾ ਹੌਸਲਾ ਵਧਾਇਆ ਅਤੇ ਉਸ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ अरोंदिती चौधरी ने महलावा ਦੇ 70 ਕਿਲੋ ਭਾਰ ਵਰਗ ਫਾਈਨਲ ਦੇ ਵਿੱਚ ਪਾਕਿਸਤਾਨ ਦੀ ਮੁੱਕੇਬਾਜ਼ ਅਜੀਜ਼ਾ ਜੋਕੀ ਰੋਵਾ ਨੂੰ ਹਰਾਇਆ ਖਰਾ ਕੇ ਉਸਨੇ ਦੇਸ਼ ਦੇ ਲਈ ਸੋਨ ਤਮਗਾ ਜਿੱਤਿਆ ਜਦਕਿ ਪ੍ਰੀਤੀ ਪਵਾਰ ਨੇ 54 ਕਿਲੋ ਭਾਰ ਵਰਗ ਦੇ ਫਾਈਨਲ ਮੁਕਾਬਲੇ ਦੇ ਵਿੱਚ ਇਟਲੀ ਦੀ ਸਰੀਨ ਚਾਰਬਰੀ ਨੂੰ ਹਰਾ ਕੇ